ਦੇਖੋ ਪੰਡਤ ਜੀ, ਇਹ ਵਾਕਈ ਤੁਹਾਡਾ ਕਹਿਣਾ ਸਹੀ ਹੈ ਕਿ ਇਹ ਬਹੁਤ ਵੱਡਾ ਇੱਕ ਵਿਕਾਸ ਦਾ ਕਾਰਜ ਹੈ ਇਸ ਏਰੀਏ ਦੇ ਵਿੱਚ। ਇਸ ਦੇ ਨਾਲ 66 ਕੇਵੀ ਜਿਹੜਾ ਸਬ ਸਟੇਸ਼ਨ ਬਣ ਰਿਹਾ ਹੈ, ਤਕਰੀਬਨ 20-21 ਪਿੰਡਾਂ ਨੂੰ ਇਹਦਾ ਲਾਭ ਜਿਹੜਾ ਨਿਰਵਿਘਨ ਬਿਜਲੀ ਦਾ ਮਿਲੇਗਾ। ਔਰ ਈਟੀਓ ਸਾਹਿਬ, ਸਾਡੇ ਕੈਬਨਿਟ ਮੰਤਰੀ ਜਿਹੜੇ ਨੇ ਪੀਡਬਲਯੂਡੀ ਔਰ ਪਾਵਰ, ਉਹ ਹਰਭਜਨ ਸਿੰਘ ਜੀ, ਉਹ ਆਪ ਆ ਕੇ ਉਹਨਾਂ ਨੇ ਸ਼ਿਲਾਨਿਆਸ ਕੀਤਾ ਹੈ, ਇੱਥੋਂ ਦਾ ਉਦਘਾਟਨ ਕੀਤਾ ਔਰ ਉਹਨਾਂ ਨੇ ਕਮਿਟਮੈਂਟ ਵੀ ਦੱਸੀ ਹੈ ਕਿ ਬੜੇ ਥੋੜ੍ਹੇ ਸਮੇਂ ਦੇ ਵਿੱਚ ਇਹ ਜਿਹੜਾ ਹੈ 1 ਜੁਲਾਈ ਤੋਂ ਪਹਿਲੇ ਹੀ ਆਪਣਾ ਜਦੋਂ ਪੈਡੀ ਲੱਗਣੀ ਹੈ, ਉਸ ਤੋਂ ਪਹਿਲੇ ਹੀ ਇਸ ਦਾ ਜਿਹੜਾ ਹੈ ਕੰਮ ਕੰਪਲੀਟ ਹੋ ਕੇ ਔਰ ਬਿਜਲੀ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚੇਗੀ, ਮੋਟਰਾਂ ਤੱਕ ਪਹੁੰਚੇਗੀ। ਸੋ ਜਿਸ ਤਰ੍ਹਾਂ ਸਾਡੀ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਜਿਸ ਮੁੱਦੇ ਦੇ ਨਾਲ, ਜਿਸ ਵਿਚਾਰਧਾਰਾ ਨਾਲ, ਆਈਡੀਓਲੋਜੀ ਨਾਲ ਆਈ ਸੀਗੀ, ਉਹ ਅਸੀਂ ਹਰ ਕੋਈ ਜਿਹੜਾ ਮੁੱਦਾ ਹੈ, ਜਿਹੜਾ ਆਮ ਲੋਕਾਂ ਦਾ ਹੈ, ਪਿੰਡਾਂ ਦਾ ਹੈ, ਸ਼ਹਿਰਾਂ ਦਾ, ਉਸ ਨੂੰ ਬਾਖੂਬੀ ਨਿਭਾ ਰਹੇ ਹਾਂ ਔਰ ਉਸ ਦਾ ਪੂਰਨ ਜਿਹੜਾ ਹੈ ਅਸੀਂ ਵਰਕਆਊਟ ਕਰ ਰਹੇ ਹੈਗੇ ਹਾਂ। ਔਰ ਸਪੀਚ ਦੇ ਵਿੱਚ ਦੱਸਿਆ ਵੀ ਹੈ ਸਾਡੇ ਈਟੀਓ ਸਾਹਿਬ ਨੇ, ਬਹਿਲ ਸਾਹਿਬ ਸਾਡੇ ਜਿਹੜੇ, ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ ਹੈ ਇਸ 66 ਕੇਵੀ ਸਬ ਸਟੇਸ਼ਨ ਦਾ। ਈਟੀਓ ਸਾਹਿਬ ਨੂੰ ਬਾਰ-ਬਾਰ ਮਿਲ ਕੇ ਇਸ ਲੋਕਾਂ ਦੀ ਜਿਹੜੀ ਹਾਲਾਤ ਸੀਗਾ ਉਹਨਾਂ ਨੂੰ ਜਾਣੂ ਕਰਾਉਂਦੇ ਹੋਏ ਜੋ ਇਹਨਾਂ ਨੂੰ ਮੁਸ਼ਕਲਾਤਾਂ ਆਉਂਦੀਆਂ ਸੀਗੀਆਂ, ਇਸ ਦੀ ਇੰਸਟਾਲੇਸ਼ਨ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਤੋ ਹੋਰ ਵੀ ਕਈ ਕੰਮ ਜਿਹੜੇ ਹੈ ਸਾਡੇ ਹਲਕੇ ਦੇ ਵਿੱਚ, ਪਾਰਲੀਮੈਂਟ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਉਹ ਬਾਖੂਬੀ ਜਿਹੜੇ ਹੈ ਉਹ ਆ ਰਹੇ ਨੇ ਔਰ ਸਾਡੀ ਮਾਨ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ, ਉਹ ਕਰ ਰਹੀ ਹੈ ਔਰ ਕਰਦੀ ਰਹੇਗੀ। ਇਹ ਸਾਡਾ ਤਕੀਆ ਹੈ ਔਰ ਸਾਡਾ ਇਹ ਕਮਿਟਮੈਂਟ ਵੀ ਹੈ ਲੋਕਾਂ ਦੇ ਨਾਲ ਜਦੋਂ ਅਸੀਂ ਪਾਵਰ ਦੇ ਵਿੱਚ ਆਏ ਸੀਗੇ।
ਮੈਂ ਹਰਦੀਪ ਸਿੰਘ ਬੇਦੀ, ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਤੇ ਅੱਜ ਬੜਾ ਖੁਸ਼ੀ ਦਾ ਮੌਕਾ ਹੈ ਵੀ ਇਸ ਇਲਾਕੇ ਨੂੰ, ਜਿਹਦੇ ਵਿੱਚ ਬਿਜਲੀ ਦੀ ਬੜੀ ਪ੍ਰੋਬਲਮ ਰਹਿੰਦੀ ਸੀ, ਤੇ 66 ਕੇਵੀ ਦਾ ਜਿਹੜਾ ਮਤਲਬ ਪ੍ਰੋਜੈਕਟ ਹੈਗਾ, ਉਹਨੂੰ ਮਨਜ਼ੂਰੀ ਦਿੱਤੀ ਗਈ ਹੈ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਤੇ ਮੈਂ ਜਿੱਥੇ ਪੰਚਾਇਤ ਦਾ ਧੰਨਵਾਦੀ ਹਾਂ, ਉਹਨਾਂ ਨੇ 2 ਏਕੜ ਜ਼ਮੀਨ ਪੰਚਾਇਤ ਦੀ ਜਿਹੜੀ ਆ ਉਹ ਇਸ ਕੰਮ ਲਈ ਦਿੱਤੀ ਆ। ਉੱਥੇ ਮੈਂ ਰਮਨ ਬਹਿਲ ਜੀ ਦਾ ਵੀ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਬੜੇ ਹੀ ਆਪਣੀ ਮਿਹਨਤ ਕਰਕੇ, ਆਪਣੇ ਐਫਰਟਸ ਕਰਕੇ, ਡੋਰ ਟੂ ਡੋਰ ਚੰਡੀਗੜ੍ਹ ਜਾ ਕੇ, ਮੰਤਰੀ ਸਾਹਿਬ ਕੋਲ ਜਾ ਕੇ ਇਸ ਪ੍ਰੋਜੈਕਟ ਨੂੰ ਜਿਹੜੀ ਮਨਜ਼ੂਰੀ ਦਵਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਪੰਜਾਬ ਸਰਕਾਰ ਹੈ, ਇਸੇ ਤਰ੍ਹਾਂ ਹੀ ਡਿਵੈਲਪਮੈਂਟ ਦੇ ਕੰਮ ਕਰਦੀ ਰਹੇਗੀ। ਇਹਦੇ ਨਾਲ ਮੈਂ ਇੱਕ ਗੱਲ ਵੀ ਕਹਿਣੀ ਚਾਹੁੰਦਾ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਉਹ ਪੱਥਰ ਰੱਖ ਦਿੰਦੀਆਂ ਸੀ ਤੇ ਉਹ ਕਈ ਕਈ ਸਾਲ ਜਿਹੜੇ ਆ ਉਹ ਕੰਮ ਚੱਲਦੇ ਨਹੀਂ ਸੀ। ਪਰ ਖੁਸ਼ੀ ਦੀ ਗੱਲ ਅੱਜ ਇਹ ਹੈ ਵੀ ਇੱਥੇ ਕੰਮ ਚੱਲਦੇ ਨੂੰ ਅੱਜ 15-20 ਦਿਨ ਹੋ ਗਏ ਆ, ਕੰਮ ਸਟਾਰਟ ਹੈ ਤੇ ਨੀਂਹ ਪੱਥਰ ਬਾਅਦ ਚ ਰੱਖਿਆ ਗਿਆ ਹੈ। ਤੇ ਇਹ ਰਿਕਾਰਡ ਘੱਟ ਸਮੇਂ ਦੇ ਵਿੱਚ ਝੋਨੇ ਦੀ ਫਸਲ ਲੱਗਣ ਤੋਂ ਪਹਿਲੇ ਪਹਿਲੇ ਜਿਹੜਾ ਇੱਥੇ ਜਿਹੜਾ 66 ਕੇਵੀ ਦਾ ਸਬ ਸਟੇਸ਼ਨ ਉਹ ਬਣ ਜਾਣਾ ਹੈ।
ਤੇ ਇਸੇ ਤਰ੍ਹਾਂ ਹੀ ਰਮਨ ਬਹਿਲ ਜੀ ਨੇ ਆਪਣੇ ਐਫਰਟਸ ਕਰਕੇ ਗੁਰਦਾਸਪੁਰ ਦਾ ਸਿਵਲ ਹਸਪੀਟਲ, ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਬੰਦ ਕਰ ਦਿੱਤਾ ਸੀ, ਗੁਰਦਾਸਪੁਰ ਸ਼ਹਿਰ ਦੀ ਬੜੀ ਵਿੱਚ ਇੱਕ ਡਿਮਾਂਡ ਸੀ ਵੀ ਲੋਕਲ ਕਿਸੇ ਬੰਦੇ ਨੂੰ, ਗਰੀਬ ਬੰਦੇ ਨੂੰ ਕੋਈ ਐਮਰਜੈਂਸੀ ਹੋ ਜਾਂਦੀ ਹੈ, ਸ਼ਹਿਰ 'ਚ ਹਸਪਤਾਲ ਹੋਣਾ ਚਾਹੀਦਾ, ਉਹ ਵੀ ਚਾਲੂ ਕਰਾ ਦਿੱਤਾ ਹੈ। ਫੇਜ਼ ਵਾਈਜ਼ ਸਮਾਂ ਅਜੇ ਸਰਕਾਰ ਨੂੰ ਥੋੜ੍ਹਾ ਹੋਇਆ, ਡਿਵੈਲਪਮੈਂਟ ਦੇ ਕੰਮ ਬੜੇ ਸਪੀਡ ਨਾਲ ਹੋ ਰਿਹਾ। ਇੱਕ ਗੱਲ ਮੈਂ ਹੋਰ ਵੀ ਕਹਿਣੀ ਚਾਹੁੰਦਾ ਵੀ ਡਿਵੈਲਪਮੈਂਟ ਪਹਿਲੇ ਵੀ ਹੁੰਦੀ ਸੀ, ਪਹਿਲੇ ਡਿਵੈਲਪਮੈਂਟ ਦੇ ਨਾਲ ਲੀਡਰਾਂ ਦੀ ਡਿਵੈਲਪਮੈਂਟ ਬਹੁਤੀ ਹੁੰਦੀ ਸੀ। ਲੀਡਰ ਕੋਈ ਪ੍ਰੋਜੈਕਟ ਲਿਆਉਂਦੇ ਸੀ ਤੇ ਉਹਦੇ 'ਚ ਵੇਖਦੇ ਸੀ ਵੀ ਇਹਦੇ 'ਚ ਸਾਡੇ ਘਰ ਕੀ ਜਾਣਾ, ਕਿੰਨੇ ਪੈਸੇ ਜਾਣੇ ਆ। ਪਰ ਇਸ ਸਰਕਾਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ, ਇਸ ਸਰਕਾਰ ਦੇ ਵਿੱਚ ਕਿਸੇ ਕਮਿਸ਼ਨ ਦੀ ਗੱਲ ਨਹੀਂ। ਜਿਹੜਾ ਪ੍ਰੋਜੈਕਟ ਇਹ 5 ਕਰੋੜ ਦਾ ਰੱਖਿਆ, ਪਹਿਲੀਆਂ ਸਰਕਾਰਾਂ ਇਹ 10 ਕਰੋੜ 'ਚ ਕੰਮ ਮੁਕਾਉਂਦੀਆਂ ਸੀ, 5 ਕਰੋੜ ਇਹਨਾਂ ਦੇ ਉੱਪਰ ਵਾਲੇ ਲੀਡਰ ਲੂਡਰ ਖਾ ਜਾਂਦੇ ਸੀ। ਤੇ ਅੱਜ ਇਮਾਨਦਾਰੀ ਨਾਲ ਕੰਮ ਹੋ ਰਿਹਾ, ਡਿਵੈਲਪਮੈਂਟ ਹੋ ਰਹੀ ਹੈ। ਪਿਛਲੀਆਂ ਸਰਕਾਰਾਂ ਨੇ ਬਹੁਤ ਵੱਡਾ ਇੱਕ ਜਿਹੜਾ ਡੈਟ ਉਹ ਮਤਲਬ ਪੰਜਾਬ ਸਰਕਾਰ ਜਿਹੜੀ ਸਾਡੀ ਆਮ ਆਦਮੀ ਦੀ ਸਰਕਾਰ ਦੀ ਆਈ ਹੈ, 3 ਲੱਖ ਕਰੋੜ ਤੋਂ ਉੱਪਰ ਦਾ, ਉਹ ਇਹਨਾਂ ਨੂੰ ਦਿੱਤਾ ਦਾ। ਇਹਨਾਂ ਮੁਸ਼ਕਲ ਹਾਲਾਤਾਂ ਦੇ ਬਾਵਜੂਦ ਸਾਡੀ ਸਰਕਾਰ ਬੜੀ ਤਨਦੇਹੀ, ਮਿਹਨਤ, ਇਮਾਨਦਾਰੀ ਨਾਲ ਕੰਮ ਕਰਦੀ ਹੋਈ ਡਿਵੈਲਪਮੈਂਟ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਗੁਰਦਾਸਪੁਰ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣਗੇ ਔਰ ਬਿਨਾਂ ਕਿਸੇ ਕਮਿਸ਼ਨ ਤੋਂ, ਬਿਨਾਂ ਕਿਸੇ ਹੇਰਾਫੇਰੀ ਤੋਂ, ਬਿਨਾਂ ਕਿਸੇ ਲੀਡਰ ਦੀ ਡਿਵੈਲਪਮੈਂਟ ਤੋਂ ਉਹ ਜਿਹੜੇ ਆ ਉਹ ਕੰਮ ਹੋਣਗੇ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਵਿਚਾਰ ਲਏ।